ਬਾਈ ਗਰਮੀਆਂ ਚ ਉੜਿਆ ਆ, ਠੀਕ ਆ, ਉਹ ਵੀ ਕਿਤੇ ਨਾ ਕਿਤੇ ਦੂਸਰਾ ਪਾ ਨਹੀਂ, ਉਹਨੇ ਬਹਿਣਾ ਹੀ ਨਹੀਂ। ਜਿਹਨੇ ਲੋ ਦੇਖੀ ਆ ਉਹਨੇ ਉੱਦਾਂ ਨਹੀਂ ਬਹਿਣਾ। ਲਓ ਬਾਬੇ, ਬੱਚਾ ਇੱਕ ਨਹੀਂ ਦੋ ਢਿੱਲੇ ਹੋਏ ਸੀ, ਇਹਨਾਂ ਨੂੰ ਰੇਸ਼ਾ ਹੋਇਆ ਪਿਆ, ਮੂੰਹ ਸੁੱਜੇ ਪਏ ਸਾਰੇ ਹੀ ਹਨਾ। ਇਹਨਾਂ ਨੂੰ ਇੱਕ ਆਪਾਂ ਦੇਣ ਲੱਗੇ ਹਾਂ ਨੋਵਾਮੌਕਸ, ਜਿਹੜਾ ਆਪਾਂ ਦਿੰਦੇ ਹੁੰਦੇ ਹਨਾ 500 mg। ਇਹ ਮਤਲਬ ਮੈਂ ਤਾਂ ਹੀ ਕਹਿੰਦਾ ਹੁੰਦਾ ਕਿ Video ਪੂਰੀ ਦੇਖਿਆ ਕਰੋ। Video ਪੂਰੀ ਦੇਖਣ 'ਚ ਇਹ ਮਤਲਬ ਆ ਕਿਤੇ ਵੀ ਕੋਈ ਵੀ ਐਸੀ ਗੱਲ ਕੀਤੀ ਹੋ ਸਕਦੀ ਜਿਹੜੀ ਤੁਹਾਡੇ ਕੰਮ ਆ। ਆਪਣੀ ਬੜਲੇ ਵਾਲੀ ਦਾ ਬੱਚਾ ਵੀ ਦੇਖ ਲਓ ਹਨਾ। ਆ ਲਓ ਬਾਬਾ, ਇਹ ਆਪਣੀ ਬੜਲੇ ਵਾਲੀ ਦਾ ਬੱਚਾ। Kabootar ਹੁੰਦੇ ਮੱਠੇ, ਜਿਹੜੇ ਮਿੱਠੇ ਹੁੰਦੇ Kabootar, ਬਾਹਲੇ ਹੀ ਜਮਾਂ ਹੀ ਪਿਆਰੇ ਹੁੰਦੇ ਵੀ ਮਤਲਬ ਕੋਈ ਐ ਹੱਥ 'ਚ ਫੜਿਆ ਹਿੱਲੇ ਹੀ ਨਾ ਮਾਸਾ ਵੀ। ਜ਼ਿਆਦਾ ਦੂਸਰਾਂ 'ਚ Kabootar ਉਹ ਸਿਆਣੇ Kabootar ਹੁੰਦੇ ਆ। ਤੇ ਨਾਲੇ ਬਾਬੇ ਜਿਹੜਾ ਇਹ ਬੱਚਾ ਆ, ਇਹਦੀ ਉਮਰ ਹਜੇ ਹੈਗੀ ਵੱਧ ਤੋਂ ਵੱਧ ਮੇਰੇ ਖਿਆਲ ਨਾਲ 4 ਕੁ ਦਿਨ ਦੀ ਆ। ਗਰਮ ਠੰਡਾ ਹਾਂ ਇੰਨਾ ਆਪਾਂ ਜਦੋਂ Kabootar ਨੂੰ ਤੁਸੀਂ ਫੜਦੇ ਵੀ ਨਾ, Kabootar ਗੂੰ ਗੂੰ ਕਰਦਾ, ਹੱਥੋਂ ਛੁੱਟਣ ਨੂੰ ਕਰਦਾ, ਕਿਤੇ ਨਾ ਕਿਤੇ ਉਹ Kabootar ਬਾਹਰੋਂ ਭੱਜ ਜਾਂਦਾ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ Video ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਆਇਓ ਬਾਬੇ ਅੱਜ ਕੱਢੀਏ ਬੱਚੇ ਉਡਾਈਏ। ਤੇ ਪਹਿਲਾਂ ਦਿਨ ਧੁੱਪ ਲੱਗੀ ਸੀਗੀ, ਟਾਈਮ ਹੋ ਗਿਆ 11 ਦਾ, ਤੇ ਰਾਤੀ ਬਾਬੇ ਉਹਨਾਂ ਨੇ ਉਹ ਕੁੱਤੇ ਖਾਣੀ ਕਰਾਈ ਨਾ ਇੱਕ ਹਿਸਾਬ ਦੀ ਆਪਣੀ। ਰਾਤੀ ਇਹ ਬੈਠੇ ਆ ਮੇਰੇ ਹਿਸਾਬ ਨਾਲ 8:30 ਵਜੇ ਹਨੇਰੇ 'ਚ ਫੁੱਲ। ਤੇ ਕੱਲ ਵੀ ਇੰਨੇ ਵਜੇ ਕੱਢੇ ਸੀ, ਅੱਜ ਫੇਰ ਛੱਡ ਦਿੰਨੇ ਆ। ਕੱਲ ਬੱਦਲ ਬਹੁਤ ਹੋ ਗਿਆ ਸੀ, ਸ਼ਾਇਦ ਉਹਦੇ ਕਰਕੇ ਵੀ ਟਿਕ ਗਏ ਹੋਣਗੇ ਠੰਡੇ ਹੋਣ ਕਰਕੇ। ਅੱਜ ਹਜੇ ਤੱਕ ਤਾਂ ਧੁੱਪ ਲੱਗੀ ਆ, ਬਾਕੀ ਦੇਖਦੇ ਆ। ਲਓ ਉਡਾ ਤੇ ਵੀ ਹੁਣ ਦੇਖਦੇ ਆ ਕੀ ਬਣਦਾ ਹਨਾ। ਅੱਜ ਤਾਂ ਕੱਢ ਸਕਦਾ ਸੀ ਸਵੇਰੇ, ਦਾਣੇ ਬਹੁਤ ਸੀ ਰਾਤੀ ਲੇਟ ਬੈਠੇ ਕਰਕੇ ਨਾ, ਦਾਣੇ ਰਾਤੀ ਲੇਟ ਪਏ, ਦਾਣੇ ਸੀ ਇਹਨਾਂ ਦੇ ਪੋਟਿਆਂ 'ਚ, ਤੇ ਹੁਣ ਛੱਡੇ ਆ ਇਹ, ਦੇਖਦੇ ਆ ਕੀ ਕਰਦੇ ਆ ਹਨਾ। ਹਾਂਜੀ, ਕੀ ਹਾਲ ਚਾਲ ਆ ਵੀ ਸਾਰੇ ਭਰਾਵਾਂ ਦੇ। ਤੇ ਲਓ ਬਾਬੇ Video ਕਰੀਏ ਸ਼ੁਰੂ। ਤੇ ਸਵੇਰੇ ਥੋੜੀ ਜਿਹੀ Video ਬਣਾਈ ਸੀਗੀ, ਬਾਅਦ ਚੋਂ Kabootar ਬਹਿ ਗਏ ਸੀਗੇ ਆਪਣੇ 2-3 ਕੁ ਘੰਟੇ, ਕਿਉਂਕਿ ਰਾਤੀ ਜਦੋਂ ਬੈਠੇ ਆ ਜ਼ੋਰ ਬਹੁਤ ਲਾਇਆ ਸੀ ਇੱਕ, ਤੇ ਇੱਕ ਉੱਦਾਂ ਵੀ ਬਦਾਮ ਸੀਗੇ ਉਹਨਾਂ ਦੇ ਪੋਟਿਆਂ ਦੇ ਵਿੱਚ ਹਨਾ। ਤੇ ਅੱਜ ਬਦਾਮ ਭੇਤੇ ਵੀ ਨਹੀਂ ਆਪਾਂ, ਅੱਜ ਕਣਕ ਹੀ ਪਾਵਾਂਗੇ। ਤੇ ਕੋਈ ਚੱਕਰ ਨਹੀਂ, ਏਡੀ ਕੋਈ ਗਰਮੀ ਹੈ ਨਹੀਂ ਹੈਗੀ ਹਜੇ, ਕੋਈ ਏਡਾ ਰੌਲਾ ਨਹੀਂ। ਨਾਲੇ ਆਪਾਂ ਕਿਹੜਾ ਰੈਗੂਲਰ ਕੱਢਦੇ ਆ, ਕਦੇ 2 ਦਿਨ ਉਡਾਏ ਗਏ। ਅੱਜ ਵੀ ਮੀਂਹ ਦੱਸਿਆ ਸੀ, ਛਿੱਟਾਂ ਜਿਹੀਆਂ ਪਈਆਂ ਪਰ ਹਟ ਗਿਆ, ਹੁਣ ਦਿਨ ਵਧੀਆ ਲੱਗ ਗਿਆ। ਇੱਧਰਲੇ ਬੰਨੇ ਹੈਗਾ ਅਜੇ ਬੱਦਲ ਜਿਹਾ, ਬਾਕੀ ਠੀਕ ਆ। ਤੇ ਹੋਰ ਬਾਬੇ ਉਹ ਕਈ ਵੀਰਾਂ ਦੇ ਕਮੈਂਟ ਆਏ ਸੀ ਹਨਾ, ਜਿਹੜੀਆਂ ਵੀ ਗੱਲਾਂ ਦੇ ਆਪਾਂ ਪਹਿਲਾਂ ਦਾਣਾ ਪਾ ਲਈਏ, ਥੋੜ੍ਹੇ ਜਿਹੇ ਲੇਟ ਆ ਹਨਾ, ਦਾਣਾ ਪਾ ਕੇ ਫਿਰ ਉਹ ਗੱਲਾਂ ਬਾਤਾਂ ਕਰਦੇ ਆ ਵੀ ਕੀ ਕੀ ਹਨਾ, ਕਿਹੜੇ ਕਿਹੜੇ ਕਮੈਂਟ ਆਏ ਤੇ ਕੀ ਕੀ ਜਵਾਬ ਦੇਵਾਂਗੇ ਉਹਨਾਂ ਦਾ। ਤੇ ਆਇਓ ਪਹਿਲਾਂ ਦਾਣੇ ਲਿਆਈਏ ਪਹਿਲਾਂ ਚੱਕ ਕੇ, ਮੈਨੂੰ ਚੇਤਾ ਨਹੀਂ ਰਿਹਾ, ਮੈਂ ਉੱਤੇ ਆ ਗਿਆ। ਦਾਣੇ ਹੋਏ ਖਤਮ ਕੱਲ੍ਹ ਦੇ। ਖਤਮ ਕਿੱਦਾਂ ਹੋਏ ਹੋਰ ਤੁਹਾਨੂੰ ਦੱਸਦਾ। ਆਪਾਂ ਰੱਖੀ ਸੀ ਆ ਬਾਲਟੀਆਂ ਭਰ ਕੇ, ਉਹ ਕੱਲ ਰਹਿ ਗਈਆਂ ਬਾਲਟੀਆਂ ਇਦਾਂ ਲਾਗੇ ਪਈਆਂ, ਤੇ ਉਹ ਮੀਂਹ ਪੈ ਗਿਆ ਤੇ ਰਾਤ ਭਿੱਜੇ ਰਹੇ। ਮੈਂ ਸੁਕਾ ਵੀ ਦਿੱਤੇ ਪਰ ਨਹੀਂ, ਇਹ ਦਾਣਾ ਪਾਉਣ ਦੇ ਬਰਾਬਰ ਨਹੀਂ ਰਿਹਾ, ਖਰਾਬ ਹੋ ਗਿਆ, ਸਿੱਟਾਂਗੇ ਹੁਣ ਜਿੰਨੇ ਵੀ ਦਾਣੇ ਹੋ ਗਏ, ਇਹ ਨਹੀਂ ਪਾਉਣੇ ਤੇ ਨਾ ਹੀ ਕਬੂਤਰਾਂ ਨੇ ਖਾਣੇ ਆ, ਕੋਈ ਸਮੈਲ ਮਾਰ ਗਏ ਆ। ਉਹ ਕਿਤੇ ਪਹਿਲਾਂ ਵੀ ਬਾਲਟੀ ਦੇ ਥੱਲੇ ਕਿਤੇ ਪਾਣੀ ਪੈਂਦਾ ਰਿਹਾ, ਮੈਨੂੰ ਪਤਾ ਨਹੀਂ, ਬਾਛੜ ਬੁੱਛੜ ਜੀ ਬਹੁਤ ਹੁੰਦੀ ਸੀਗੀ, ਤੇ ਮੈਂ ਪਿਛਲੇ ਰੋਸ਼ਨਦਾਨ ਕੋਲ ਰੱਖ ਕੇ ਜਾਂਦਾ ਸੀਗਾ। ਤੇ ਇਹ ਤਾਂ ਹੁਣ ਸਿੱਟਣੇ ਹੀ ਆ। ਇਹ ਤਾਂ ਮੈਂ ਉੱਦਾਂ ਕੱਲ੍ਹ ਜਿੱਦਾਂ ਸੁਕਾਏ ਸੀ ਨਾ, ਮੈਂ ਕਿਹਾ ਚੱਲ ਜਾਨਵਰਾਂ ਜਨੂਵਰਾਂ ਨੂੰ ਬਾਕੀਆਂ ਨੂੰ ਪਾ ਦਾਂਗੇ, ਚਿੜੀਆਂ ਚੁੜੀਆਂ ਹੁੰਦੀਆਂ, ਪਰ ਉਹਨਾਂ ਨੂੰ ਵੀ ਕਾਹਤੋਂ ਇੰਨਾ ਗੰਦਾ ਦਾਣਾ ਖਵਾਉਣਾ ਨਾ, ਇਹ ਚੱਕ ਕੇ ਪਿੱਛੇ ਖੱਤੇ 'ਚ ਹੀ ਮਾਰਾਂਗੇ ਤੇ ਸਿੱਟ ਦੇਣੀ ਆ ਇਹ।
ਤੇ ਇਹਨਾਂ ਲਈ ਹੋਰ ਲਿਆਈਏ ਦਾਣਾ, ਇਹਨਾਂ ਨੂੰ ਵੀ ਪਾਣੀ ਪੂਣੀ ਪਾਈਏ ਤੇ ਰੋਟੀ ਪਾਈ ਉੱਦਾਂ ਇਹਨਾਂ ਨੂੰ ਮੈਂ, ਤੇ ਕੰਗਣੀ ਵੀ ਪਾਈ ਸੀ ਕੱਲ੍ਹ, ਤੇ ਉਹ ਦਵਾਈ ਵੀ ਪਾਈ ਜਿਹੜੀ ਤੁਹਾਨੂੰ ਦੱਸਿਆ। 4 ਕੁ ਦਿਨ ਦੇਖਦੇ ਆ, ਜੇ ਤਾਂ ਇਹਨਾਂ ਨੇ ਆਂਡੇ ਲਾਹ ਤੇ ਫਿਰ ਆਪਾਂ ਕਿਸੇ ਨਾ ਕਿਸੇ ਕਬੂਤਰੀ ਤੇ ਵੀ ਦੇਖਾਂਗੇ ਐਕਸਪੈਰੀਮੈਂਟ, ਐਸਟੀਮੇਟ ਕਹੀਏ ਨਾ, ਐਕਸਪੈਰੀਮੈਂਟ ਕਰਕੇ ਦੇਖਾਂਗੇ, ਸ਼ਾਇਦ ਉਹ ਵੀ ਚੱਲ ਪਵੇ, ਹਨਾ। ਜੇ ਉਹ ਚਿੜੀਆਂ ਚੱਲ ਸਕਦੀਆਂ ਤੇ Kabootar ਵੀ ਚੱਲ ਹੀ ਸਕਦੇ ਆ। ਐਕਸਪੈਰੀਮੈਂਟ ਕਰਨੇ ਰਹਿਣੇ ਚਾਹੀਦੇ ਆਪਾਂ ਨੂੰ ਤੇ ਕਰਦੇ ਵੀ ਰਿਹਾ ਕਰੋ, ਕਿਉਂਕਿ ਪ੍ਰੈਕਟੀਕਲ ਕਰਕੇ ਹੀ ਗੇਮ ਆਉਂਦੀ ਬਾਬਿਓ। ਜੇ ਆਪਾਂ ਕਵਾਂਗੇ ਨਾ ਵੀ ਅੱਜ ਮੈਂ ਉਹ ਤੋਂ ਪੁੱਛ ਲਾਂ, ਅੱਜ ਮੈਂ ਉਹ ਤੋਂ ਪੁੱਛ ਲਾਂ, ਆਪਣਾ ਦਿਮਾਗ ਲਾਉਣਾ ਜ਼ਰੂਰੀ ਸ਼ੁਰੂ ਕਰੋ। ਜਿਹੜੇ ਤਾਂ ਵੀਰ ਦੇਖੋ ਕੋਈ ਵੀ ਬੰਦਾ ਆ ਮਿਹਨਤ ਕਰਕੇ ਹੀ ਬਣਦਾ, ਹਨਾ। ਮੈਂ ਤੁਹਾਨੂੰ ਰਾਹ ਪਾ ਸਕਦਾ ਦੱਸ ਕੇ Video 'ਚ ਬਾਈ ਐਦਾਂ ਕਰਨਾ, ਬਾਕੀ ਕੁਛ ਦਿਮਾਗ ਆਪ ਵੀ ਲਾਇਆ ਕਰੋ, ਹਨਾ। ਕੁਛ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਕੈਮਰੇ 'ਚ ਨਹੀਂ ਦੱਸ ਸਕਦੇ, ਉਹ ਤੁਸੀਂ ਆਪਣਾ ਦਿਮਾਗ ਗੱਲਾਂ ਤੇ ਗੱਲਾਂ, ਜਿਹੜੇ ਗੱਲਾਂ ਮੈਂ ਤਾਂ ਹੀ ਕਰਦਾ ਹੁੰਦਾ ਜਿਹਦਾ Video ਬਣਾਈ ਦੀ ਆ ਕਿ ਗੱਲਾਂ 'ਚੋਂ ਗੱਲਾਂ ਬੰਦਾ ਫੜ ਕੇ ਆਪਦੀ ਗੇਮ ਚਲਾ ਸਕਦਾ। ਮੈਂ ਇੱਦਾਂ ਦੀਆਂ ਗੱਲਾਂ ਵੀ ਵਿੱਚ ਕਰ ਜਾਂਦਾ ਜਿਹੜੀ ਸਿੱਧੀ ਗੇਮ ਦੱਸੀ ਹੁੰਦੀ ਆ, ਉਹ ਕੁਛ ਤੁਸੀਂ ਵੀ ਦਿਮਾਗ ਲਾਉਣਾ ਮਾੜਾ ਜਿਹਾ, ਹਨਾ, ਆਪਣਾ ਵੀ ਕਿੱਥੇ ਕੀ ਚੀਜ਼ ਫੜ ਸਕਦੇ ਆ। ਮੈਂ ਤਾਂ ਹੀ ਕਹਿੰਦਾ ਹੁੰਦਾ ਕਿ Video ਪੂਰੀ ਦੇਖਿਆ ਕਰੋ। Video ਪੂਰੀ ਦੇਖਣ 'ਚ ਇਹ ਮਤਲਬ ਆ ਕਿਤੇ ਵੀ ਕੋਈ ਵੀ ਐਸੀ ਗੱਲ ਕੀਤੀ ਹੋ ਸਕਦੀ ਜਿਹੜੀ ਤੁਹਾਡੇ ਕੰਮ ਆ ਜੇ। ਤੇ ਬਾਕੀ ਆਹ ਕਬੂਤਰਾਂ ਨੂੰ ਹੁਣ ਇੱਕ ਦਿਨ ਆਪਾਂ ਕੱਢ ਕੇ ਨਵਾਉਣਾ ਇਹਨਾਂ ਨੂੰ। ਉਹ ਪੋਟਾਸੀਅਮ ਦਵਾਈ ਹੁੰਦੀ ਨਾ ਪਿੰਕੀ, ਉਹਨਾਂ ਜੂਆਂ ਜਾਂ ਇਹਨਾਂ ਦੀਆਂ ਜਿਹੜੀਆਂ ਪਈਆਂ ਆ ਉਹ ਮਰ ਜਾਣਗੀਆਂ। ਤੇ ਪਾਊਡਰ ਵੀ ਖਤਮ ਆ, ਉਹ ਮੰਗਾਇਆ ਨਹੀਂ ਕਿਉਂਕਿ ਇਹ ਪਹਿਲਾਂ ਅੜਾਏ ਆ ਨਾ Kabootar, ਇਹਨਾਂ ਤੇ ਖੁਰਾਕ ਲੱਗੀ ਆ ਇਹਨਾਂ ਨੂੰ ਤੇ ਬਿਮਾਰ ਵੀ ਹੋਏ ਸੀ ਉਦੋਂ, ਹੱਥੀਂ ਦਾਣਾ ਦਿੰਦੇ ਰਹੇ ਆ, ਉਹਦੇ ਕਰਕੇ Kabootar ਲਿਬੜਿਆ। ਆਹ ਤਾਂ ਆਪਣਾ Kabootar ਕਿਤੇ ਫੜਿਆ ਗਿਆ ਸੀ ਪਿੰਡ, ਆਹ ਤਾਂ Kabootar ਉੱਥੇ ਫੜਿਆ ਗਿਆ ਸੀ ਨਾ, ਉਹ ਵਾਪਸ ਕਰਕੇ ਉਹਨਾਂ ਨੇ ਹਾਲਤ ਇਹਦੀ ਬਹੁਤ ਮੰਦੀ ਕੀਤੀ ਹੋਈ ਹੈ ਨਾ। ਆਪਣੀ ਸਿਰਫ ਇੱਕ ਬੜਲੇ ਵਾਲੀ ਕਬੂਤਰੀ ਦੀ ਹਾਲਤ ਥੋੜ੍ਹੀ ਜਿਹੀ ਗੰਦੀ, ਕਿਉਂਕਿ ਉਹ ਕਬੂਤਰੀ ਸਾਂਭੀ ਸੀ, ਮਤਲਬ ਤਿੰਨ ਚਾਰ ਵਾਰੀ ਸਾਂਭ ਸਾਂਭ ਕੇ ਹੱਥੀ ਉਹ ਮੇਰੇ ਹੱਥ ਤੇ ਲੱਗੀ ਸੀਗੀ, ਮੱਖਣ ਵੀ ਹੱਥਾਂ ਤੇ ਕਈ ਵਾਰ ਲੱਗਾ ਹੁੰਦਾ ਸੀ ਤੇ ਹੱਥ ਤੇ ਬਹਿ ਜਾਂਦੀ ਸੀ, ਉਹ ਤਾਂ ਜ਼ਿਆਦਾ ਲਿਬੜੀ ਆ। ਉੱਦਾਂ ਬਾਈ ਦੇ Kabootar ਆਪਣੇ ਸਹੀ ਆ, ਸਾਫ ਹੀ ਆ, ਇੰਨੇ ਗੰਦੇ ਹੈ ਨਹੀਂ। ਬਾਕੀ ਨਵਾਵਾਂਗੇ ਜ਼ਰੂਰ ਇੱਕ ਵਾਰੀ ਸਾਰਿਆਂ ਨੂੰ। ਆਹ ਡੱਬੇ ਤੇ ਵੀ ਮਿਹਨਤ ਬਹੁਤ ਲੱਗੀ, ਇਹ ਵੀ ਬਹੁਤ, ਇਹ ਤੇ ਯਾਰ ਸਾਰੇ ਜਿੱਦਾਂ ਬਿਮਾਰ ਹੋਏ ਸੀ ਨਾ, ਹੱਥੀਂ ਵੀ ਦਾਣਾ ਪਾਣੀ ਪਾਉਂਦੇ ਰਹੇ ਇਹਨਾਂ ਨੂੰ। ਤੇ ਆਹ ਵੱਡੇ ਕਬੂਤਰਾਂ ਸੀ, ਇਹਦੇ ਕੋਈ ਦਾਗ ਨਹੀਂ, ਉਹ ਪਰਾਂ ਵੀ Kabootar ਸਾਫ਼ ਬੈਠੇ ਸਾਰੇ। ਬਾਕੀ ਜਦੋਂ ਹੱਥ ਹੁੱਥ ਲਾ ਕੇ ਹੱਥੀਂ ਖੁਰਾਕ ਲਾਉਂਦੇ ਆ ਨਾ, ਉਹਦੇ ਕਰਕੇ ਵੀ Kabootar ਮੈਲੇ ਹੋ ਜਾਂਦੇ ਥੋੜ੍ਹੇ ਜਿਹੇ। ਹੋ ਜਾਣੇ ਸਹੀ, ਹੁਣ ਨਵਾਵਾਂਗੇ ਪੋਟਾਸੀਅਮ ਨਾਲ, ਨਾਲੇ ਤੇ ਇਹਨਾਂ ਦੇ ਪਰ ਸੋਹਣੇ ਹੋਣਗੇ ਤੇ ਨਾਲੇ ਇੱਕ ਇਹਨਾਂ ਦੀ ਜਿਹੜੀ ਆਹ ਜੂਆਂ ਜਾਂ ਆ ਬੋਡੀ ਦੇ ਹੋਰ ਕੀੜੇ ਕੂੜੇ ਜਿੰਨੇ ਵੀ ਆ, ਤੇ ਇੱਕ ਆ ਚਿੱਟੀ ਚਿੱਟੀ ਸਿਗਰੀ ਜਿਹੀ ਨੀ ਜਿਹੜੀ ਲੱਥ ਕੇ ਡਿੱਗਦੀ ਕਬੂਤਰਾਂ ਤੋਂ, ਉਹ ਵੀ ਲੱਥਣੋਂ ਹਟ ਜੂਗੀ ਜੇ 4-5 ਦਿਨ ਨਵਾਏ ਤਾਂ। ਲਓ ਬਾਬਿਓ, ਆਹ ਦਾਣਾ ਦੂਣਾ ਇਹਨਾਂ ਨੂੰ ਪਾਈਏ ਤੇ ਆਹ ਟਾਂਕੀ ਮੈਂ ਹੁਣੇ ਲਾਹ ਕੇ ਤੇ ਉੱਦਾਂ ਹੀ ਲੰਮੇ ਪਾਤੀ ਹਨਾ, ਤੇ ਸਫਾਈ ਸਫੂਈ ਕੀਤੀ ਕੱਲ੍ਹ ਦੀ, ਇਹਨਾਂ ਨੂੰ ਹੁਣ ਪਾ ਦਈਏ ਦਾਣਾ ਦੂਣਾ। ਆਹ ਤੇ ਦਾਣਾ ਆਪਾਂ ਸਿੱਟ ਦੇਣਾ ਪਿੱਛੇ ਖੱਤੇ 'ਚ, ਤੇ ਜੇ ਕਿਤੇ ਹੋ ਵੀ ਜਾਂਦਾ ਬਈ ਤਾਂ ਜ਼ਿਆਦਾ ਚਿਰ ਭਿੱਜਿਆ ਵੀ ਰਹਿ ਜਾਂਦਾ, ਤੇ ਦਾਣਾ ਪਾਇਆ ਨਾ ਕਰੋ ਕਿਉਂਕਿ ਦਾਣਾ ਮਿੱਟੀ ਹੋ ਜਾਂਦਾ। ਜਦੋਂ ਦਾਣਾ ਇੱਕ ਵਾਰੀ ਗਲਣ ਲੱਗ ਪੈਂਦਾ, ਉਹ ਪਾਉਣ ਦਾ ਫਾਇਦਾ ਨਹੀਂ ਕੋਈ ਵੀ। ਹੁਣ ਘੱਟੋ ਘੱਟ ਹੋਊਗਾ 8, 6-7 ਕਿੱਲੋ ਹੋਊਗਾ, ਪਰ ਕੋਈ ਗੱਲ ਨਹੀਂ, ਸਿੱਟ ਦਿੰਦੇ ਆ। ਇੰਨੇ ਕੁ ਪੈਸੇ ਬਚਾਉਣ ਦੇ ਮਾਰੇ ਮਾਰੇ ਹੋਰ ਦਵਾਈਆਂ ਤੇ ਲਾਵਾਂਗੇ ਇੰਨੇ ਕਬੂਤਰਾਂ ਦੇ ਪੈਸੇ, ਹਨਾ।
ਤੇ ਮੈਂ ਤਾਂ ਫਿਰ ਕੱਲ੍ਹ ਤਾਂ ਧੋਤਾ ਸੀ, ਮੈਨੂੰ ਸਾਫ਼ ਲੱਗਦਾ ਸੀ ਹਨਾ, ਦਾਣਾ ਸਾਫ਼ ਸੀਗਾ, ਉੱਦਾਂ ਗਿੱਲਾ ਸੀ। ਮੈਂ ਕਿਹਾ ਸ਼ਾਇਦ ਵੀ ਸਾਫ਼ ਧੋਤਿਆ ਹੋ ਜੂ, ਪਰ ਉਹ ਧੋ ਕੇ ਜਦੋਂ ਸੁੱਕਣੇ ਪਾਇਆ ਉਹ ਕਾਲਾ ਹੀ ਹੋ ਗਿਆ। ਲਿਆਓ ਇਹਨਾਂ ਨੂੰ ਦਾਣਾ ਪਾਈਏ, ਟਰੇਆਂ ਲਿਆਈਏ ਇਹਨਾਂ ਦੀਆਂ ਚੱਕ ਕੇ ਤੇ ਦਾਣੇ ਦੂਣੇ ਦਾ ਕੰਮ ਨਿਬੇੜੀਏ, ਫੇਰ ਬਣਾਉਂਦੇ ਆ Video. A to Z ਦਾਣਾ ਪਾਣੀ ਸਾਰੇ ਕਬੂਤਰਾਂ ਨੂੰ ਪਾਤਾ ਤੇ ਉੱਤੇ ਥੱਲੇ ਵੀ ਹੁਣ ਪਾਣੀ ਪਾਉਣਾ। ਪਾਣੀ ਉਹ ਬੰਦ ਕੀਤਾ ਆ ਤੇ ਚਲਾਉਂਦੇ ਆ ਪਾਣੀ। ਉਹ ਥੱਲੇ ਫਿਲਟਰ ਲਾਉਣ ਡਏ ਆ, ਫਿਲਟਰ ਖਰਾਬ ਹੋ ਗਿਆ ਸੀ ਪਾਣੀ ਵਾਲਾ ਤੇ ਉਹ ਹਨਾ ਕਰਕੇ। ਤੇ ਆ ਵੀ ਕੱਲ੍ਹ ਨੂੰ ਯਾਰ ਲੱਭ ਕੇ ਬੰਦਾ ਅੰਦਰ ਲਾਈਏ, ਉਹਨਾਂ ਦੇ ਆਂਡੇ ਵੀ ਸਿੱਟਣੇ ਆ ਕਰਕੇ ਆਪਾਂ ਇੱਕ ਇੱਕ ਵਾਰੀ ਇਹ ਤੇ ਫੇਰ ਬੱਚਾ ਕਢਾਵਾਂਗੇ। ਤੇ ਆਪਣੀ ਬੜਲੇ ਵਾਲੀ ਦਾ ਬੱਚਾ ਵੀ ਦੇਖ ਲਓ ਹਨਾ। ਆ ਲਓ ਬਾਬਾ, ਇਹ ਆਪਣੀ ਬੜਲੇ ਵਾਲੀ ਦਾ ਬੱਚਾ। ਆ ਵੀ Kabootar ਪੂਰੇ ਲੋ ਵਾਲੇ ਆ। ਜਿਹੜਾ Kabootar ਹੈ ਨਾ, ਇਹ ਵੀ ਸਿਰੇ ਦਾ ਲੋ ਵਾਲਾ ਤੇ ਨਾਲ ਕਬੂਤਰੀ ਵੀ ਆਪਣੀ ਉੱਤੇ ਲੱਗੀ ਹੋਈ ਆ ਲੋ, ਇਹ ਵੀ ਪੂਰੀ ਲੋ ਵਾਲੀ ਆ। ਖੁੱਡਾ ਮੈਂ ਸਾਫ਼ ਕਰਦਾ ਅੱਜ ਇਹ ਕਰਕੇ ਤੇ ਮੈਂ ਕਹਿੰਦਾ ਬੱਚਾ ਥੋੜਾ ਜਿਹਾ ਵੱਡਾ ਹੋ ਹੀ ਜਾਵੇ, ਹੁਣ ਇਕੱਠਿਆਂ 'ਚ ਹੀ ਪਾਵਾਂ ਸੀਮਟ, ਫੇਰ ਹੀ ਸੀਮਟ ਪਾਉਂਦੇ ਆ ਥੱਲੇ। ਹੋਰ 5-7 ਦਿਨਾਂ ਤੱਕ ਚੱਕ ਹੋ ਜਾਣਾ ਬੱਚਾ ਇਹ, ਫੇਰ ਮਾਂ ਪਿਓ ਨੇ ਭੁੱਲਣਾ ਵੀ ਨਹੀਂ ਬੱਚੇ ਨੂੰ। ਜਿੱਦਾਂ ਥੋੜੇ ਜਿਹੇ ਪਰ ਆ ਗਏ ਨਾ, ਫੇਰ ਨਹੀਂ ਭੁੱਲਦਾ ਹੁੰਦਾ ਬੱਚਾ ਤੇ ਫਿਰ ਇਹਨਾਂ ਨੇ ਪਾਲੀ ਜਾਣਾ। ਤੇ ਨਾਲੇ ਬਾਬੇ ਜਿਹੜਾ ਇਹ ਬੱਚਾ ਆ, ਇਹਦੀ ਉਮਰ ਹਜੇ ਹੈਗੀ ਵੱਧ ਤੋਂ ਵੱਧ ਮੇਰੇ ਖਿਆਲ ਨਾਲ 4 ਕੁ ਦਿਨ ਦੀ ਆ, 4 ਜਾਂ 5 ਦਿਨ ਦੀ ਹੋਊਗੀ, ਘੱਟੇ ਹੀ ਹੋਊਗੀ ਵੀ ਜ਼ਿਆਦਾ ਹੀ ਦੱਸਦਾ ਮੈਂ, 4 ਜਾਂ 5 ਦਿਨ ਦੀ ਹੋਊਗੀ। ਤੇ ਬਸ ਆਹੀ ਦਾਣਾ ਤੁਹਾਡੇ ਸਾਹਮਣੇ, ਮੈਂ ਦਾਣਾ ਵੀ ਨਹੀਂ ਹਜੇ ਕੋਈ ਸ਼ੁਰੂ ਕੀਤਾ, ਆਹੀ ਆ ਫੀਡ ਹੈ ਜਿਹੜੀ ਉਹ ਸਟਾਰਟਰ ਹੁੰਦੀ, ਥੋੜੇ ਕੁ ਦਿਨ ਪਾਉਣੀ ਆ, ਜ਼ਿਆਦਾ ਚਿਰ ਨਹੀਂ ਪਾਉਣੀ ਇਹ। ਬੱਚਾ 15 ਕੁ ਦਿਨਾਂ ਦਾ ਹੋ ਜੇ, ਥੋੜਾ ਰੈਡੀ ਜਿਹਾ ਹੋ ਜੇ, ਜਲਦੀ ਪਲ ਜਾਂਦਾ ਇਹਦੇ ਨਾਲ ਬੱਚਾ। ਉਸ ਤੋਂ ਬਾਅਦ ਫਿਰ ਖੁਰਾਕ ਸ਼ੁਰੂ ਕਰਨੀ, ਖੁਰਾਕ ਨਾਲ ਪਾਲਣਾ ਇਹਦੇ ਨਾਲ, ਉਦਾਂ ਹੀ ਫੁਗਲੇ ਜਿਹੇ ਰਹਿ ਜਾਂਦੇ ਬੱਚੇ। ਫਿਰ ਆਪਾਂ ਦਾਣਾ ਇਹਨਾਂ ਨੂੰ ਤੋੜ ਬਦਾਮ ਦੂਜੇ ਛੋਲੇ ਛੂਲੇ ਪਾਵਾਂਗੇ, ਨਾਲ ਇੱਕ ਅੱਧਾ ਬਦਾਮ ਆਪ ਕੱਟ ਕੇ ਦੇ ਦਿਆ ਕਰਾਂਗੇ ਬੱਚੇ ਨੂੰ, ਕਿਉਂਕਿ ਛੱਡਣਾ ਨਾ ਆਪਾਂ ਬਾਜੀ ਛੱਡਣਾ ਹੁਣ ਦੂਸਰ ਵਾਲੀ 'ਚ, ਇਹਨੂੰ ਪਹਿਲਾਂ ਹੀ ਖੁਰਾਕ ਪਾਵਾਂਗੇ ਨਾਲ ਹੀ ਪਾਲਦੇ ਨੂੰ। ਤੇ ਇੱਕ ਵੀਰ ਦਾ ਫੇਰ ਉਹੀ ਕਮੈਂਟ ਆਇਆ ਸੀ ਕਿ ਬਾਈ ਉਹ ਦੂਸਰ ਵਾਲੇ ਕਿੱਦਾਂ ਮਤਲਬ Kabootar ਗਰਮ ਹੁੰਦੇ ਠੰਡੇ ਹੁੰਦੇ। ਬਾਈ ਇੱਦਾਂ ਦਾ ਯਾਰ ਸਾਨੂੰ ਤੇ ਅੱਜ ਤੱਕ ਕੋਈ ਫਰਕ ਲੱਗਾ ਨਹੀਂ ਵੀ Kabootar ਗਰਮ ਹੋਣਗੇ ਜਾਂ ਠੰਡੇ। ਜਿਨ੍ਹਾਂ ਨੂੰ ਨੀਵੇਂ ਫਿਰਦੇ ਆ ਉਹਨਾਂ ਨੂੰ ਲੋਕੀ ਠੰਡੇ ਕਰ ਦਿੰਦੇ ਆ, ਜਿਹੜੇ ਮੱਠੇ ਜਿਹੇ ਫਿਰਦੇ ਆ, ਜਿਹੜੇ ਤੇਜ਼ ਉੱਡਦੇ ਆ ਉਹਨਾਂ ਨੂੰ Kabootar ਗਰਮ ਕਹਿ ਦਿੰਦੇ ਆ ਹਨਾ। ਇੱਦਾਂ ਦਾ ਮੇਰੇ ਹਿਸਾਬ ਨਾਲ ਕੋਈ ਸੀਨ ਹੁੰਦਾ ਨਹੀਂ। ਬਸ ਇਹ ਦੋ ਚਾਲਾਂ ਵਾਲੇ Kabootar ਹੁੰਦੇ, ਇੱਕ ਤੇਜ਼ Kabootar ਉੱਡਦਾ ਹੁੰਦਾ, ਕਈ ਉੱਚੇ ਉੱਡਦੇ ਆ, ਕੋਈ ਨੀਵੇਂ ਉੱਡਦੇ ਆ। ਗਰਮ ਸਰਦ ਦਾ ਇੱਦਾਂ ਦਾ ਨਹੀਂ ਸੀਨ ਹੁੰਦਾ ਕਿ ਬਾਜੀ ਛੱਡਣਾ ਜੀ ਗਰਮ ਨਹੀਂ ਛੱਡਿਆ ਜਾਣਾ ਦੂਸਰ 'ਚ ਤੇ ਠੰਡਾ ਨਹੀਂ ਛੱਡਿਆ ਜਾਣਾ ਦੂਸਰ। ਬਾਕੀ ਬਾਈ ਇੱਕ ਦਿਨ ਦੀ ਬਾਜੀ ਨਹੀਂ ਇੱਦਾਂ ਜਿੱਤਦਾ ਹੁੰਦਾ, ਜਿੱਦਾਂ ਤੁਸੀਂ ਕਹਿੰਦੇ ਨਾ ਵੀ ਇੱਕ ਦਿਨ ਜਿੱਤੂਗਾ ਤੇ ਫਿਰ ਬਾਈ ਉਹ Kabootar 5 ਵਜੇ ਢਾਂਗੀਆਂ ਲਾ ਕੇ ਆਪਾਂ ਲਾ ਲਈਦੇ ਆ, 5 ਵਜੇ ਸਵੇਰੇ ਉਡਾ ਕੇ 5 ਵਜੇ ਢਾਂਗੀਆਂ ਲਾ ਕੇ ਫਿਰ ਉਹਨੂੰ ਦੂਸਰ ਸਾਂਭੀ ਦੀ ਆ, ਜਿਹੜੀ ਚੀਜ਼ ਸਭ ਤੋਂ ਔਖੀ ਆ ਹਨਾ, ਦੂਸਰ ਸਾਂਭੀ ਦੀ ਆ। ਦੂਸਰ ਸਾਂਭ ਕੇ ਫਿਰ ਦੂਜੇ ਦਿਨ ਉਹੀ Kabootar ਉਡਾਇਆ ਜਾਂਦਾ ਹੁੰਦਾ, ਠੀਕ ਹੈ। ਇੱਦਾਂ ਨਹੀਂ ਕਿ Kabootar ਵੀ ਇੱਕ ਦਿਨ ਜਿੱਤ ਗਿਆ ਤੇ ਦੂਜੇ ਦਿਨ ਫੇਰ ਦੁਬਾਰਾ ਉਹਨੂੰ ਫੇਰ ਛੱਡਣਾ। ਬਾਈ ਉਹ ਜਿੱਤ ਨਹੀਂ ਹੁੰਦੀ, ਉਹ ਇੱਕ ਦਿਨ ਢਾਂਗੀ ਲਾ ਲੈਣਾ ਸ਼ਾਮ ਨੂੰ 5 ਵਜੇ, 5 ਕੁ ਵਜੇ ਢਾਂਗੀਆਂ ਲਵਾ ਲੈਂਦੇ ਆ, 5 5:30 ਲਾ ਕੇ ਉਦੋਂ ਬਾਅਦ ਰਾਤ ਨੂੰ ਉਹਨੂੰ ਸਾਂਭਣਾ, ਸਾਂਭ ਕੇ ਫੇਰ ਉਹੀ Kabootar ਛੱਡਣਾ ਆਪਾਂ ਬਾਜੀ। ਬਾਬਿਓ ਕੀ ਹਾਲ ਚਾਲ ਆ ਦੁਬਾਰਾ ਫਿਰ ਤੋਂ। ਤੇ ਅੱਜ ਜਿਹੜੀ ਆਹ Video ਆ ਬਾਬਿਓ, ਇਹ ਅੱਜ ਬਣੀ ਆ, ਪੈਣੀ ਪਰ ਕੱਲ ਨੂੰ ਆ। ਹੁਣ ਆਪਾਂ ਐਡਵਾਂਸ ਇੱਕ ਦਿਨ ਬਾਅਦ ਪਹਿਲਾਂ ਬਣਾ ਕੇ ਰੱਖ ਲਿਆ ਕਰਾਂਗੇ ਤੇ ਪੂਰੇ 7 ਵਜੇ, ਪੂਰੇ 7 ਵਜੇ Vilog ਤੁਹਾਨੂੰ ਆ ਜਾਇਆ ਕਰੂਗਾ। ਮੈਂ ਪਹਿਲਾਂ 5 ਵਜੇ ਕਿਹਾ ਸੀ, ਜੇ 5 ਵਜੇ ਕਹੋਗੇ ਤੁਸੀਂ ਮੈਸੇਜ ਕਰਕੇ ਦੱਸ ਦਿਓ ਵੀ ਕਿਸ ਟਾਈਮ ਆਪਾਂ Vilog ਪਾਇਆ ਕਰੀਏ। ਸਾਰੇ ਜਣੇ ਕਿਸ ਟਾਈਮ ਦੇਖਦੇ ਆ ਤੁਸੀਂ ਹਨਾ, ਉਸ ਟਾਈਮ ਹੀ ਪਾਇਆ ਕਰਾਂਗੇ, ਆਹ Vilog ਕਰ ਦਿਆ ਕਰਾਂਗੇ ਹਨਾ।
ਤੇ ਇੱਦਾਂ ਪਤਾ ਕੀ ਗੱਲ ਬਾਬਿਓ, ਜਦੋਂ ਮੈਂ ਪਾਉਂਦਾ ਸੀ ਥੋੜ੍ਹਾ ਰੋਜ਼ ਦੇ ਰੋਜ਼ ਆਪਾਂ ਵਲੋਗ ਬਣਾਉਂਦੇ ਆ, ਇੱਦਾਂ ਗੱਲ ਬਣਦੀ ਨਹੀਂ ਪਈ, ਕਿਉਂਕਿ ਉਹ ਇੱਕ ਮੈਨੂੰ ਕਾਹਲੀ ਕਾਹਲੀ ਬਣਾਉਣਾ ਪੈਂਦਾ, ਫਿਰ ਉਹ ਤੋਂ ਬਾਅਦ ਉਹਨੂੰ ਐਡਿਟ ਕਰਨਾ, ਫਿਰ ਰਾਤ ਨੂੰ ਉਹਨੂੰ 8-9 ਵੱਜ ਜਾਂਦੇ ਅਤੇ ਉਸ ਟਾਈਮ ਕਈ ਬੰਦੇ ਤਾਂ ਸੋ ਹੀ ਜਾਂਦੇ ਹੈ ਨਾ, ਸਵੇਰੇ ਜਾ ਕੇ ਦੇਖਦੇ ਆ। ਹੁਣ ਇਸ ਕਰਕੇ ਆਪਾਂ ਇੱਕੋ ਰੂਟੀਨ ਬੰਨ੍ਹ ਦੇਣੀ ਆ ਪੂਰੇ 7 ਵਜੇ ਦੀ। ਜੇ 7 ਵਜੇ ਕਹੋਗੇ ਤਾਂ ਡੇਲੀ 7 ਵਜੇ ਵਲੋਗ ਕਰ ਦਿਆ ਕਰੂੰਗਾ ਅਤੇ ਇਹ ਵਲੋਗ ਉਹਦਾ 7 ਵਜੇ ਆਊਗਾ। ਅਤੇ ਜੇ ਤੁਸੀਂ ਕਹੋਗੇ ਵੀ ਨਹੀਂ ਬਾਈ 5 ਵਜੇ ਪਾ ਦਿਆ ਕਰ, ਤਾਂ ਫਿਰ ਆਪਾਂ 5 ਵਜੇ ਪਾ ਦਿਆ ਕਰਾਂਗੇ। ਜਿਸ ਟਾਈਮ 'ਤੇ ਤੁਸੀਂ ਕਹੋਗੇ ਉਸ ਟਾਈਮ 'ਤੇ ਆਪਾਂ ਅਪਲੋਡ ਕਰ ਦਿਆ ਕਰਾਂਗੇ। ਅਤੇ ਹੁਣ ਕਈ ਵੀਰਾਂ ਦੇ ਕਮੈਂਟ ਆਏ ਸੀ ਜਿਹੜੇ ਜਿਹੜੇ, ਉਹਨਾਂ ਦਾ ਜਵਾਬ ਦਿੰਦੇ ਆ। ਅਤੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ Kabootar ਮੂੰਹ ਪੱਟਦੇ ਆ, ਜ਼ੁਕਾਮ ਜਿਹਾ ਹੋਇਆ ਤੇ ਸਾਹ ਔਖੇ ਔਖੇ ਲੈਂਦੇ। ਬਾਈ ਉਹਦੀ ਮੈਂ Video ਪਹਿਲਾਂ ਵੀ ਪਾਈ ਹੋਈ ਆ ਉਸ ਮੁੱਦੇ 'ਤੇ ਹੈ ਨਾ। ਬਾਈ ਕਿਊਮੌਕਸ 200, ਕਿਊਮੌਕਸ ਸ਼ਾਇਦ ਇੱਦਾਂ ਹੀ ਕੁਛ ਨਾਂ ਆ, ਤੁਸੀਂ ਮੈਡੀਕਲ 'ਤੇ ਪੁੱਛ ਲਿਓ ਤੁਹਾਨੂੰ ਦੱਸ ਦੂਗਾ। ਕਿਊ ਮੈਕਸ ਆ, ਪਤਾ ਨਹੀਂ ਕਿਊਮੌਕਸ ਆ ਹੈ ਨਾ। 200 mg ਦੀ ਲੈਣੀ ਆ, ਉਹਦੇ ਬਾਈ 3 ਹਿੱਸੇ ਕਰ ਲੈਣੇ ਆ, ਸਵੇਰੇ, ਦੁਪਹਿਰੀ ਅਤੇ ਸ਼ਾਮੀ, 2 ਦਿਨ ਲਗਾਤਾਰ ਦੇਣਾ ਆ। 2-3 ਦਿਨ ਦੇ ਦਿਓ, ਜਿੰਨੇ ਜੇ ਨਹੀਂ ਫਰਕ ਪੈਂਦਾ ਤਾਂ 2-3 ਦਿਨ ਦੇ ਦਿਓ। ਨਾਲ ਟੈਰਾਮਾਈਸਿਨ ਦਾ ਪਾਊਡਰ ਦੇ ਦਿਓ, ਜਾਂ ਜੇ ਟੈਰਾਮਾਈਸਿਨ ਦਾ ਪਾਊਡਰ ਨਹੀਂ ਹੈਗਾ ਤੇ ਜਿਹੜੀ ਆਪਾਂ ਪੈਰਾਸੀਟਾਮੋਲ ਕਹੀ ਸੀ, ਇੱਕ ਅੱਧੀ ਬੂੰਦ ਉਹਦੀ ਸਵੇਰੇ ਦੇ ਦਿਓ, ਇੱਕ ਸ਼ਾਮਾਂ ਨੂੰ ਦੇ ਦਿਓ, ਕਿਉਂਕਿ ਜਦੋਂ ਜ਼ੁਕਾਮ ਰੇਸ਼ਾ ਹੁੰਦਾ ਉਹਨਾਂ ਬੁਖਾਰ ਵੀ ਹੁੰਦਾ। ਟੈਰਾਮਾਈਸਿਨ ਵੀ ਰੇਸ਼ੇ ਨੂੰ ਸੁਕਾਉਂਦਾ ਆ ਅਤੇ ਜਿਹੜੀ ਮੈਂ ਆਹ ਦੱਸੀ ਆ ਇਹ ਵੀ ਰੇਸ਼ੇ ਨੂੰ ਮਾਰਦੀ ਆ। ਬਾਕੀ ਤੁਸੀਂ ਦੇ ਕੇ ਦੇਖੋ ਇੱਕ ਵਾਰੀ, ਤੁਹਾਨੂੰ ਪਤਾ ਲੱਗ ਜਾਊਗਾ ਵੀ ਇਹਦਾ ਰਿਜ਼ਲਟ ਬਹੁਤ ਵਧੀਆ ਇਸ ਟੈਬਲੇਟ ਦਾ ਹੈ ਨਾ। ਅਤੇ ਬਾਕੀ ਰਹੀ ਗੱਲ ਬਾਬੇ, ਇੱਕ ਇਮਰਾਨ ਬਾਈ ਆ, ਉਹਦਾ ਪੂਰਾ ਨਾਮ ਮੈਂ ਪੜ੍ਹਿਆ ਨਹੀਂ ਕਮੈਂਟ 'ਚ, ਚੇਤਾ ਭੁੱਲ ਗਿਆ, ਇਮਰਾਨ ਆ ਸ਼ਾਇਦ। ਉਹ ਕਹਿੰਦਾ ਬਾਈ ਸਾਰਿਆਂ ਦੇ ਕਮੈਂਟਾਂ ਦੇ ਜਵਾਬ ਦਿੰਦਾ, ਮੇਰੇ ਕਮੈਂਟਾਂ ਦਾ ਜਵਾਬ ਨਹੀਂ। ਬਾਈ ਪਤਾ ਕੀ ਚੱਕਰ ਆ, ਜੇ ਮੈਂ ਸਾਰਿਆਂ ਦੇ ਜਵਾਬ ਵੀ ਦਊਂਗਾ Video ਬਹੁਤ ਲੰਬੀ ਹੋ ਜਾਣੀ ਹੈ ਨਾ। ਪਰ ਜਿਹੜੇ ਵੀਰ ਨੇ ਕੋਈ ਵੀ ਇੱਦਾਂ ਦੇ ਕਿਸੇ ਮੁੱਦੇ 'ਤੇ ਕਮੈਂਟ ਕੀਤਾ ਹੁੰਦਾ ਵੀ ਆਹ ਬਿਮਾਰੀ ਤੋਂ, ਉਹਦਾ ਮੈਂ ਰਿਪਲਾਈ ਦਿੰਦਾ, ਹਰ ਇੱਕ ਬਾਈਆਂ ਦਾ ਰਿਪਲਾਈ ਦਿੰਦਾ। ਜਿਹੜਾ ਵੀ ਕੋਈ ਮੈਨੂੰ ਕਹਿੰਦਾ ਵੀ ਆਹ ਬਾਈ ਨੁਕਤੇ ਬਾਰੇ ਦੱਸਿਓ, ਉਹਦਾ ਰਿਪਲਾਈ Video 'ਚ ਆਉਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਹੈ ਨਾ। ਬਾਕੀ ਸਾਰੇ ਭਰਾ ਤੁਸੀਂ ਪਿਆਰ ਕਰਦੇ ਆ ਅਤੇ ਮੈਂ ਵੀ ਤੁਹਾਨੂੰ ਪਿਆਰ ਕਰਦਾ, ਤੁਹਾਡੇ ਪਿਆਰ ਕਰਕੇ ਹੀ ਆਪਾਂ ਹੈ ਨਾ ਚੱਲੀ ਜਾਂਦੇ ਹਾਂ ਅਤੇ ਮਾੜਾ ਮੋਟਾ ਕੰਮ ਕਰੀ ਜਾਂਦੇ ਹਾਂ। ਅਤੇ ਬਾਕੀ ਬਾਬੇ ਉਹ ਹੋਰ ਕਈ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ Kabootar, ਮੈਂ ਪਹਿਲਾਂ ਵੀ ਉਹਦਾ Video 'ਚ ਦੱਸ ਚੁੱਕਿਆ, ਦੁਬਾਰਾ ਫੇਰ ਦੱਸ ਦਿੰਦਾ ਰਿਪੀਟ ਕਰਕੇ ਸਹੀ ਤਰੀਕੇ ਨਾਲ ਵੀ ਬਾਈ Kabootar ਦੂਸਰ 'ਚ ਕਈ ਕਹੀ ਜਾਂਦੇ ਗਰਮ ਉੱਡਦੇ ਆ, ਕਈ ਠੰਡੇ ਕਹਿੰਦੇ ਆ, ਵੀ Kabootar ਦੂਸਰ ਵਾਲੇ ਹੋਰ ਹੁੰਦੇ ਆ ਅਤੇ ਸਿਆਲਾਂ। ਬਾਈ ਇੱਦਾਂ ਦਾ ਕੁਛ ਵੀ ਨਹੀਂ ਹੁੰਦਾ। ਜਿਹੜੇ Kabootar ਆਪਾਂ ਠੰਡੇ ਮੌਸਮ 'ਚ ਉਡਾ ਲਈਏ ਉਹ ਬਾਹਲੇ ਗਰਮ 'ਚ ਨਹੀਂ ਉੱਡਦੇ, ਠੀਕ ਆ, ਇਹ ਗੱਲ ਨੋਟ ਕਰ ਲਿਓ। ਜਦੋਂ ਪਹਿਲੀਆਂ ਦੂਸਰਾ ਹੁੰਦੀਆਂ ਨਾ, ਜਿਹੜੇ ਆਪਾਂ ਪਹਿਲਾਂ ਪਹਿਲਾਂ ਜਿਹੜੀਆਂ ਆਪਣੀਆਂ ਬਾਜ਼ੀਆਂ ਸ਼ੁਰੂ ਹੁੰਦਾ ਅਪ੍ਰੈਲ ਅਪਰੂਲ 'ਚ ਛੱਡਦੇ ਆ ਨਾ, ਅਪ੍ਰੈਲ ਜੇ ਮਾਰਚ ਅਪ੍ਰੈਲ 'ਚ ਛੱਡਦੇ ਆ, ਉਹ Kabootar ਬਾਈ ਠੰਡੇ ਮੌਸਮ 'ਚ ਉੱਡ ਉੱਡ ਕੇ ਆਪਦੀਆਂ ਕਸਾਂ ਬਣਾਉਂਦੇ ਹੁੰਦੀਆਂ ਗਾ। ਉਹ ਜੇ ਬਹੁਤ ਤੁਹਾਡੀ ਗੇਮ ਤਕੜੀ ਆ, ਖਿਡਾਰੀ ਪੂਰੀ ਹੈ ਨਾ ਵੀ ਪੂਰੀ ਮਿਹਨਤ ਕਰਦੇ, ਤੁਸੀਂ ਚਲੋ ਉਡਾਲੋਗੇ, ਪਰ ਪੂਰੀ ਲੋ 'ਚ ਕਿਤੇ ਨਾ ਕਿਤੇ ਉਹ Kabootar ਕੰਮ ਨਹੀਂ ਕਰੂਗੇ। ਇੱਕ ਬਾਹਲੇ ਲੰਬੇ Kabootar ਨਹੀਂ ਚੱਲਦੇ ਹੁੰਦੇ। ਅਤੇ ਗਰਮ ਜਾਂ ਠੰਡੇ ਉਹ ਵੀਰੇ ਬਲੱਡ ਹੁੰਦਾ ਇੱਕ ਵੀ, ਜਿੱਦਾਂ ਇੱਕ ਹੁੰਦੇ ਘੱਟ ਉੱਡਦੇ Kabootar, ਠੀਕ ਆ। ਕਈ ਉਹਨਾਂ ਨੂੰ ਠੰਡੇ ਵੀ ਕਹਿ ਦਿੰਦੇ ਆ। ਜਿਹੜੇ ਬਾਹਲੇ ਉੱਡਦੇ ਆ, ਉੱਚੇ ਉੱਡਦੇ ਆ ਬਾਹਲਾ ਟਾਈਮ, ਕਈ ਉਹਨਾਂ ਨੂੰ ਗਰਮ ਵੀ ਕਹੀ ਜਾਂਦੇ ਆ ਨਾ। ਹਰ ਇੱਕ ਦੀ ਆਪਣੀ ਆਪਣੀ ਭਾਸ਼ਾ ਆ, ਆਪਣੀ ਆਪਣੀ ਲੈਂਗੁਏਜ ਆ। ਬਾਕੀ ਮੈਂ ਇੱਦਾਂ ਦਾ ਕਦੀ ਅੱਜ ਤੱਕ ਕੋਈ ਨਹੀਂ ਦੇਖਿਆ ਵੀ ਗਰਮ ਠੰਡਾ। ਹਾਂ, ਇੰਨਾ ਆਪਾਂ ਜਦੋਂ ਕਬੂਤਰ ਨੂੰ ਤੁਸੀਂ ਫੜਦੇ ਵੀ ਨਾ, ਕਬੂਤਰ ਗੂੰ ਗੂੰ ਕਰਦਾ, ਹੱਥੋਂ ਛੁੱਟਣ ਨੂੰ ਕਰਦਾ, ਕਿਤੇ ਨਾ ਕਿਤੇ ਉਹ ਕਬੂਤਰ ਬਾਹਰੋਂ ਭੱਜ ਜਾਂਦਾ। 20% ਕਹਿੰਦਾ ਮੈਂ, 100 ਨਹੀਂ ਕਹਿੰਦਾ, ਵੀ 10-20% ਕਿਤੇ ਜਿਹੜੇ ਕਬੂਤਰ ਐਨ ਮੱਠੇ ਜਿਹੇ ਹੁੰਦੇ ਆ, ਉਹ ਕਬੂਤਰ ਜਲਦੀ ਕਿਤੇ ਭੱਜਦੇ ਨਹੀਂ, ਠੀਕ ਆ। ਇੱਦਾਂ ਆਪਾਂ ਕਹਿ ਸਕਦੇ ਕੋੜੇ ਕਬੂਤਰ ਤੇ ਮੱਠੇ ਕਬੂਤਰ। ਹਾਂ, ਇੰਨਾ ਜ਼ਰੂਰ ਕਹੀਦਾ ਬਈ ਆਹ ਕਬੂਤਰ ਮੱਠਾ ਆ, ਆਹ ਕਬੂਤਰ ਕੋੜਾ ਆ, ਇਹ ਚੀਜ਼ ਆਪਾਂ ਕਹਿ ਸਕਦੇ ਹਾਂ। ਕੋੜਾ ਕਬੂਤਰ ਇਹ ਹੁੰਦਾ ਫੜਿਆ ਨਹੀਂ ਜਾਂਦਾ, ਖੁੱਡਿਆਂ 'ਚ ਵੀ ਫੜ ਲੂ ਫੜ ਲੂ ਕਰੀ ਜਾਂਦਾ ਹਨਾ, ਉਹ ਕਬੂਤਰ ਕਿਤੇ ਨਾ ਕਿਤੇ ਬਾਹਰੋਂ ਵੀ ਭੱਜ ਜਾਂਦਾ, ਉਹ ਹੁੰਦੇ ਕੋੜੇ ਕਬੂਤਰ। ਤੇ ਜਿਹੜੇ ਦੂਸਰਾ 'ਚ ਹੁੰਦੇ ਨਾ ਬਾਈ, ਉਹ ਮਿੱਠੇ ਕਬੂਤਰ ਹੁੰਦੇ, ਮੱਠੇ ਜਿਹੜੇ ਮਿੱਠੇ ਹੁੰਦੇ ਕਬੂਤਰ, ਬਾਹਲੇ ਜਮਾਂ ਹੀ ਪਿਆਰੇ ਹੁੰਦੇ ਵੀ ਮਤਲਬ ਕੋਈ ਐਂ ਹੱਥ 'ਚ ਫੜਿਆ ਹਿੱਲੇ ਹੀ ਨਾ ਮਾਸਾ ਵੀ। ਜ਼ਿਆਦਾ ਦੂਸਰਾਂ 'ਚ ਕਬੂਤਰ ਉਹ ਸਿਆਣੇ ਕਬੂਤਰ ਹੁੰਦੇ ਆ, ਉਹ ਹੁੰਦੇ ਆ ਜ਼ਿਆਦਾ, ਠੀਕ ਆ। ਬਾਕੀ ਹਰ ਇੱਕ ਦੀ ਭਾਸ਼ਾ ਆਪਣੀ ਆਪਣੀ, ਕੋਈ ਗਰਮ ਕਹਿ ਦਿੰਦਾ, ਕੋਈ ਠੰਡੇ। ਆਪਾਂ ਕਹਿ ਦਈਦਾ ਵੀ ਜਿਹੜੇ ਕਬੂਤਰ ਬਾਹਲੇ ਤੇਜ਼ ਆ ਹਨਾ, ਤਿੱਖੇ ਆ, ਤੇ ਇੱਕ ਕਬੂਤਰ ਮੱਠੇ ਆ। ਆਪਾਂ ਇਹ ਚੀਜ਼ਾਂ ਲੈਂਗੁਏਜ ਯੂਜ਼ ਕਰ ਲਈਦੀ ਆ। ਹਰ ਇੱਕ ਏਰੀਏ ਦੀ ਆਪਣੀ ਆਪਣੀ ਲੈਂਗੁਏਜ ਹੁੰਦੀ ਆ। ਬਾਕੀ ਬਾਈ ਗਰਮ ਠੰਡਾ ਤੇ ਤੁਸੀਂ ਆਪ ਕਰਨਾ ਨਾ ਕਬੂਤਰ ਨੂੰ, ਉਹ ਕਿੱਦਾਂ ਕਰਨਾ, ਉਹ ਮੈਂ ਸਾਰੀਆਂ ਗੇਮ ਦੱਸੀ ਹੋਈ ਆ ਤੁਹਾਨੂੰ ਹਨਾ, ਕਿੱਦਾਂ ਕਬੂਤਰ ਨੂੰ ਗਰਮ ਕਰ ਸਕਦੇ ਆ। ਬਾਕੀ ਜਿਹੜਾ ਕਬੂਤਰ ਬਾਈ ਠੰਡੇ ਮੌਸਮ 'ਚ ਉੱਡਿਆ, ਉਹ ਗਰਮੀ 'ਚ ਨਹੀਂ ਉੱਡੂਗਾ, ਠੀਕ ਆ। ਜਾਂ ਤਾਂ ਰੋਕਣਾ ਪਊਗਾ ਥੋੜ੍ਹੇ ਦਿਨ, ਉਹਦੀ ਆਪਦੀ ਫੇਰ ਦੁਬਾਰਾ ਇੱਕ ਹਿਸਾਬ ਦਾ ਰੀਨਿਊ ਹੀ ਕਰਨਾ ਪੈਣਾ ਉਹਨੂੰ, ਇੱਕ ਹਿਸਾਬ ਦਾ ਦੁਬਾਰਾ ਚਲਾਉਣਾ ਪੈਣਾ। ਤੇ ਜੇ ਕਬੂਤਰ ਬਾਈ ਗਰਮੀਆਂ 'ਚ ਉੜਿਆ ਆ, ਠੀਕ ਆ, ਉਹ ਵੀ ਕਿਤੇ ਨਾ ਕਿਤੇ ਦੂਸਰਾ ਪਾ ਨਹੀਂ, ਉਹਨੇ ਬਹਿਣਾ ਹੀ ਨਹੀਂ। ਜਿਹਨੇ ਲੋ ਦੇਖੀ ਆ ਉਹਨੇ ਉੱਦਾਂ ਨਹੀਂ ਬਹਿਣਾ ਹਨਾ। ਜਾਂ ਤਾਂ ਘਰੇ ਬਸ 3-4 ਘੰਟੇ ਉੱਡਦਾ ਹੋਊਗਾ ਲੋ 'ਚ, ਉਹ ਚਲੋ ਚੱਲ ਜੂਗਾ। ਜੇ ਆਪਾਂ ਕਹੀਏ ਜਿਹਨੇ ਲੋ ਤੇ 12-1 ਵਜਾਇਆ, ਉਹਨੇ ਕਿੱਥੇ ਕਬੂਤਰ ਨੇ ਬਹਿਣਾ ਬਾਹਰ ਬਾਈ, ਭਾਵੇਂ ਘੰਟਾ ਟਾਂਗੀਆਂ ਭੜਕਾਈ ਜਾਓ, ਬਹਿਣਾ ਹੀ ਨਹੀਂ ਉਹਨੇ ਕਬੂਤਰ ਨੇ। ਇਹ ਚੀਜ਼ਾਂ ਹੁੰਦੀਆਂ ਬਸ। ਦੂਸਰਾ ਵਾਲੇ ਕਬੂਤਰ ਬੰਦਾ ਉਦੋਂ ਕੁ ਬਣਾਉਂਦਾ ਜਿਹੜੇ ਟਾਈਮਾਂ 'ਚ ਆਪਾਂ ਨੂੰ ਦੂਸਰੇ ਵਾਲੇ ਚਾਹੀਦੇ ਆ। ਲੋ ਵਾਲੇ ਆਪਾਂ ਉੱਥੇ ਕਬੂਤਰ ਕੱਢੀ ਦੇ ਆ। ਹੁਣ ਮੈਂ ਉਹੀ ਕਬੂਤਰ ਆਪਾਂ ਲੋ 'ਚ ਕੱਢੀ ਦੇ ਆ, ਉਹੀ ਕਬੂਤਰ ਠੰਡ 'ਚ ਕੱਢੀ ਦੇ ਆ, ਠੀਕ ਆ। ਦੂਸਰਾ ਨੂੰ ਵੀ ਬਸ ਇੰਨਾ ਆ ਕਿ ਜਿਹੜੇ ਕਬੂਤਰ ਦੂਸਰਾ ਨੂੰ ਕੱਢਣੇ ਆ ਉਹ ਠੰਡੇ ਮੌਸਮ 'ਚ ਹੀ ਉਡਾਉਣੇ ਆ, ਤੇ ਜਿਹੜੇ ਕਬੂਤਰ ਆਪਾਂ ਲੋ ਨੂੰ ਕੱਢਣੇ ਆ ਉਹ ਗਰਮੀ 'ਚ ਹੀ ਉਡਾਉਣੇ ਆ। ਬਾਹਲੇ ਲੰਬੇ ਨਹੀਂ ਕਬੂਤਰ ਚੱਲਦੇ ਹੁੰਦੇ, ਬਾਹਲੇ ਲੰਬੇ ਵੀ ਕਬੂਤਰ ਰੱਦੀ ਹੋ ਜਾਂਦਾ, ਇੰਨਾ ਲੰਬਾ ਕਿੰਨਾ ਕੁ ਬੰਦਾ ਕੰਮ ਕਰ ਲੂ, ਵਾਰ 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 ਇੱਕੋ ਹੀ ਕੰਮ ਹਨਾ, ਤੇ ਹੋ ਹੀ ਜਾਂਦਾ, ਮਨ ਭਰ ਜਾਂਦਾ ਹਰ ਇੱਕ ਦਾ, ਫਿਰ ਬਾਅਦ 'ਚ ਕਬੂਤਰ ਉੱਡਣੋਂ ਹਟ ਜਾਂਦਾ, ਕੋਈ ਨਾ ਕੋਈ ਕਰੀਊਗਾ ਹਨਾ। ਤੇ ਬਾਕੀ ਕਬੂਤਰ ਨੂੰ ਓਨਾ ਕੁ ਚਿਰ ਹੀ ਉਡਾਇਆ ਕਰੋ ਜਿੰਨਾ ਕੁ ਚਿਰ ਤੁਹਾਨੂੰ ਮੈਂ ਪਿਛਲੀਆਂ ਵੀਡੀਓ 'ਚ ਦੱਸਿਆ। ਮਹੀਨਾ ਬਹੁਤ ਹੁੰਦਾ ਕਬੂਤਰ, ਠੀਕ ਆ, ਮਹੀਨਾ ਵੀ ਬਹੁਤ ਦੱਸਿਆ ਮੈਂ, 20-25 ਦਿਨਾਂ 'ਚ ਉੱਦਾਂ ਜੇ ਕਬੂਤਰ ਤੁਸੀਂ ਛੱਡਣਾ ਬਾਜੀ ਛੱਡ ਹੋ ਜਾਂਦਾ, ਜੇ ਮਿਹਨਤ ਕਰਦੇ ਆ ਤਾਂ, ਪੂਰੀ ਮਿਹਨਤ ਕਰਦੇ ਆ ਤੁਸੀਂ, 20-25 ਦਿਨਾਂ 'ਚ ਬੰਦਾ ਬਾਜੀ ਛੱਡ ਸਕਦਾ ਕਬੂਤਰ, ਏਡੀ ਕੋਈ ਗੱਲ ਨਹੀਂ ਹੈਗੀ। ਲਗਾਤਾਰ 10-12 ਉਡਾਈਆਂ ਕਰਾ ਦਿਓ, ਠੀਕ ਆ, ਕਬੂਤਰ ਚੰਗਾ। ਤਾਂ ਜੇ ਕਬੂਤਰ ਥੋੜ੍ਹਾ ਢਿੱਲਾ ਆ ਵੀ ਨਹੀਂ ਚੱਲਦਾ ਪਿਆ, ਉਹਦੀਆਂ ਥੋੜ੍ਹੀਆਂ ਵੱਧ ਉਡਾਈਆਂ ਕਰਾ ਦਿਓ, ਠੀਕ ਆ, ਉਹਨੂੰ ਮਹੀਨੇ ਤੱਕ ਲੈ ਜਾਓ। ਤੇ ਬਾਹਲਾ ਨਹੀਂ ਵੀ ਜੇ ਕੋਈ 2 ਮਹੀਨੇ 3 ਮਹੀਨੇ ਉਡਾ ਲਿਆ ਕਬੂਤਰ ਜੀ ਬਾਜੀ ਛੱਡਾ ਨਹੀਂ, ਫਿਰ ਉਹ ਬਾਈ ਕਿਤੇ ਨਾ ਕਿਤੇ ਕਬੂਤਰ ਦਾ ਹੀ ਮੱਚ ਮਰ ਜਾਂਦਾ ਯਾਰ। ਕਿੰਨਾ ਕੁ ਕੰਮ ਕਰ ਲੂ ਬੰਦਾ ਵੀ ਅੱਕ ਹੀ ਜਾਂਦਾ ਵੀ ਕੰਮ ਹੀ ਕਰੀ ਜਾਣਾ ਮੈਂ, ਕੰਮ ਹੀ ਕਰੀ ਜਾਣਾ ਹਨਾ। ਇੱਦਾਂ ਹੀ ਇਹ ਵੀ ਜਾਨਵਰ ਆ, ਕਿੰਨਾ ਕੁ ਉੱਡੂੰਗਾ ਮੈਂ, ਵਾਰ-ਵਾਰ ਉੱਡੀ ਜਾਣਾ, ਇਹ ਵੀ ਅੱਕ ਜਾਂਦੇ ਆ। ਤੇ ਆਇਓ ਬਾਬਿਓ, ਪਾਣੀ ਪੂਣੀ ਕਬੂਤਰਾਂ ਨੂੰ ਪਾਉਣ ਵਾਲਾ, ਪਹਿਲਾਂ ਪਾਣੀ ਪਾਈਏ ਤੇ ਬਾਕੀ ਦਾ ਕੰਮ ਕਰਦੇ ਆ ਬਾਅਦ ਚੋਂ।
ਲਓ ਬਾਬਿਓ, ਪਾਣੀ ਭਰ ਲਿਆ ਤੇ ਪਾਣੀ ਭਰ ਕੇ ਪਾਈਏ ਕਬੂਤਰਾਂ ਨੂੰ ਉੱਧਰ ਜਾ ਕੇ।
ਸ਼ਾਮਾਂ ਦਾ ਟਾਈਮ ਜਦੋਂ ਚਿੜੀਆਂ ਚੀਂ ਚੀਂ ਕਰਦੀਆਂ ਨਾ, ਸਵਾਦ ਪੂਰਾ ਆਉਂਦਾ। ਹੁਣ ਮੈਂ ਬੋਲਣ ਲੱਗ ਗਿਆ, ਚੁੱਪ ਕਰ ਗਿਆ ਨੇ, ਸਾਰਾ ਰੌਲਾ ਪਾਉਣ ਡੀਆਂ ਜਿੰਨੀਆਂ ਵੀ ਸੀ।
ਤੇ ਲਓ ਬਾਬਿਓ, ਕਰਦੇ ਆ ਹੁਣ Video ਦੀ ਸਮਾਪਤੀ। ਅੱਜ ਗੁਰੂ ਘਰ ਵੀ ਪਾਠ ਹੋਣਾ ਸ਼ੁਰੂ ਹੋ ਗਿਆ ਹਨਾ। ਬੱਦਲ ਫੇਰ ਹੋਊਗਾ ਰਾਤ ਦਾ, ਰਾਤ ਨੂੰ ਮੀਂਹ ਮੂੰਹ ਪਊਗਾ। ਤੇ ਆਹ ਦਾਣੇ ਜੇ ਸਿੱਟ ਦਈਏ ਥੱਲੇ ਚੱਕ ਕੇ ਪਿੱਛੇ, ਹੋਰ ਨਾ ਪਰਨਾਲਿਆਂ 'ਚ ਫਸਦੇ ਫਿਰਨ। ਤੇ ਉੱਪਰਲਿਆਂ ਨੂੰ ਵੀ ਪਾਣੀ ਸਾਰਿਆਂ ਕਬੂਤਰਾਂ ਨੂੰ ਪਾਤਾ A to Z। ਤੇ ਇੱਕ ਵਾਰੀ ਤੁਹਾਨੂੰ ਉੱਪਰਲਾ ਮਾਹੌਲ ਚਾਲ ਦਿਖਾ ਦਿੰਦਾ। ਲਓ ਵੀ, ਉਹ ਪੱਠਾ ਢਿੱਲਾ ਲੱਗਦਾ ਮੈਨੂੰ ਹੋਇਆ। ਕੋਈ ਨੀ, ਦੇਖਦਾ ਉਹਨੂੰ ਕੀ ਹੋਇਆ ਹਨਾ, ਉਹਨੂੰ ਹੁਣੇ ਚੱਕ ਲੈਂਦੇ ਹਾਂ ਇੱਥੋਂ ਕੀ ਗੱਲ ਹੋਈ ਆ। ਤੇ ਆ ਬਾਕੀ ਜਾਨਵਰ ਵੀ ਸਾਰੇ ਠੀਕ ਆ, ਸੈੱਟ ਆ। ਉਹ ਬੱਚਾ ਇੱਕ ਢਿੱਲਾ ਹੋਇਆ ਲੱਗਦਾ, ਉਹ ਮੈਂ ਹੁਣੇ ਚੱਕ ਕੇ ਉਹਨੂੰ ਦੇਖ ਲੈਂਦਾ ਕੀ ਪ੍ਰੋਬਲਮ ਆ ਉਹਨੂੰ ਹਨਾ। ਲਓ ਬਾਬੇ, ਬੱਚਾ ਇੱਕ ਨਹੀਂ ਦੋ ਢਿੱਲੇ ਹੋਏ ਸੀ, ਇਹਨਾਂ ਨੂੰ ਰੇਸ਼ਾ ਹੋਇਆ ਪਿਆ, ਮੂੰਹ ਸੁੱਜੇ ਪਏ ਸਾਰੇ ਹੀ ਹਨਾ। ਇਹਨਾਂ ਨੂੰ ਇੱਕ ਆਪਾਂ ਦੇਣ ਲੱਗੇ ਹਾਂ ਨੋਵਾਮੌਕਸ, ਜਿਹੜਾ ਆਪਾਂ ਦਿੰਦੇ ਹੁੰਦੇ ਹਨਾ 500 mg। ਇਹ ਮਤਲਬ ਚਾਰ ਹਿੱਸੇ ਕਰੂੰਗਾ ਇਹਨਾਂ ਦੇ ਮੈਂ, ਕਿਉਂਕਿ ਜ਼ਿਆਦਾ ਢਿੱਲੇ ਆ। ਤੇ ਟੈਰਾਮਾਈਸਿਨ ਦਾ ਕੈਪਸੂਲ ਮੇਰੇ ਤੋਂ ਖਤਮ ਹੈ ਤੇ ਨਾ ਪੈਰਾਸੀਟਾਮੋਲ ਆ। ਆਹ ਟੈਟਰਾਸਾਈਕਲਿਨ ਦਾ ਪੈਕਟ ਪਿਆ ਹੋਇਆ ਪੀਲਾ, ਆਹ ਹੀ ਮੈਂ ਦੱਸਦਾ ਹੁੰਦਾ ਹਨਾ। ਤੇ ਇਹ ਵੀ ਇਹਨਾਂ ਨੂੰ ਦੇ ਦਿੰਦੇ ਆ, ਇਹ ਵੀ ਮਤਲਬ ਬੁਖਾਰ ਤੋਂ ਕੰਟਰੋਲ ਕਰੂਗਾ ਕੋਈ ਨਾ ਕੋਈ। ਬਾਕੀ ਮੈਂ ਕੱਲ੍ਹ ਨੂੰ ਲਿਆ ਕੇ ਬੁਖਾਰ ਵਾਲੀ ਵੀ ਇਹਨਾਂ ਨੂੰ ਦੇ ਦੂੰਗਾ, ਕਿਉਂਕਿ ਬੁਖਾਰ ਵੀ ਆ ਤੇ ਰੇਸ਼ਾ ਵੀ ਆ। ਆਹ ਹੀ ਪ੍ਰੋਬਲਮ ਸਾਰਿਆਂ ਦੇ ਆਉਣ ਡਈ ਆ ਇਸ ਟਾਈਮ ਬਰਸਾਤਾਂ ਦੇ ਵਿੱਚ। ਟਾਈਮ ਨਾਲ ਦੇਖ ਲਿਆ ਕਰੋ। ਆਹ ਤਾਂ ਮੈਂ ਦੇਖੇ ਨਹੀਂ ਕੁਦਰਤੀ, ਨਾ ਹੁਣ ਚੜ੍ਹਦਾ Video ਬਣਾਉਣ ਤੇ ਪਤਾ ਨਹੀਂ ਸੀ ਲੱਗਣਾ। ਤੇ ਲਿਆਓ ਇਹਨਾਂ ਨੂੰ ਦਈਏ ਨਾ ਦਵਾਈ। ਆਹ ਬਾਬੇ ਇਹਨਾਂ ਨੂੰ ਪਾਵਰ ਜੈਲ, ਇਹਦੀਆਂ ਮੈਂ ਪੰਜ ਪੰਜ ਬੂੰਦਾਂ ਪਾ ਕੇ 10-10 ml ਪਾਣੀ 'ਚ ਇਹਨਾਂ ਨੂੰ ਪੰਜ ਪੰਜ ਬੂੰਦਾਂ ਇਹਦੀਆਂ ਪਾਵਰ ਜੈਲ ਦੀਆਂ ਦੇਤੀਆਂ। ਹੁਣ ਇਹਨਾਂ ਦੀ ਕੰਡੀਸ਼ਨ ਤੁਹਾਨੂੰ ਸਵੇਰੇ ਦਿਖਾਵਾਂਗੇ। ਇੱਕ ਟੈਬਲੇਟ ਹੈ ਨਹੀਂ ਮੈਂ ਜਿਹੜੀ ਦੱਸੀ ਹੋਈ ਆ ਨਾ, ਜੇ ਉਹ ਹੁੰਦੀ ਉਹ ਹੁਣ ਦੇ ਦੇਣੀ ਸੀ, ਸਵੇਰ ਤੱਕ Kabootar ਬਿਲਕੁਲ ਸਹੀ ਹੋਣੇ ਸੀਗੇ। ਉਹ ਵੀ ਹੈ ਨਹੀਂ ਗੀ ਹੁਣ ਮੌਕੇ ਤੇ, ਕਿਉਂਕਿ ਦੇਖੇ ਹੋਣਾ। ਚਲੋ ਜੇ ਰਾਤ ਬਚੇ ਰਹੇ ਤਾਂ ਸਵੇਰ ਨੂੰ ਮੈਂ ਸੈੱਟ ਕਰ ਲੂੰਗਾ, ਸਵੇਰ ਤੱਕ ਤਾਂ ਨਹੀਂ ਜਾਣ ਦਿੰਦਾ, ਕਿਉਂਕਿ ਦਵਾਈਆਂ ਪੂਰੀਆਂ ਲੈ ਆਈਏ ਜਾ ਕੇ ਕੱਲ੍ਹ ਨੂੰ, ਕਿਉਂਕਿ ਇਹ ਕੁੱਟ ਕੇ ਕੁੰਡੇ 'ਚ ਵੀ ਪਾਇਆ ਕਰਾਂਗੇ ਜਾਂ ਦਾਣੇ ਦੇ ਇੱਦਾਂ ਦੇ ਕੁਝ ਲਿਆਉਂਦੇ, ਕੈਲਸ਼ੀਅਮ ਲਿਆਉਂਦੇ ਆ, ਜਿਹੜੀ ਇੱਥੇ ਆਹ ਪ੍ਰੋਬਲਮ ਨਾ ਆਵੇ, ਕਿਉਂਕਿ ਆਹ ਪ੍ਰੋਬਲਮ ਹੁਣ ਰੇਸ਼ੇ ਦੀ ਆਊਗੀ ਕਬੂਤਰਾਂ ਨੂੰ, ਮੀਂਹ ਪੈਂਦੇ ਜਿਹੜੇ ਖੁੱਡਿਆਂ ਦੇ ਵਿੱਚ Kabootar ਗਿੱਲੇ ਹੋ ਜਾਂਦੇ ਨਾ। ਤੇ ਬਾਕੀ ਠੀਕ ਆ ਬਾਬਿਓ, ਮਿਲਦੇ ਆ ਅਗਲੀ Video. ਜੇ Video ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।